ਦਾ ਕਰਾਂਗਾ ਨਤਾਰ ਲੋਕੋ। ਇੱਕ ਜੰਜੂ ਦੀ ਕੀ ਤੁਸੀਂ ਗੱਲ ਕਰਦੇ ਆ, ਲੋ ਚੁੱਕ ਲੋ ਜੁਗਾਂ ਦੇ ਜੰਜੂ ਚਾਰ ਲੋਕੋ।
ਕਹਿੰਦੇ ਤੁਸੀਂ ਇੱਕ ਜੰਜੂ ਦੀ ਗੱਲ ਕਰ ਰਹੇ, ਮੈਂ ਤਾਂ ਚੌਹਾਂ ਜੁਗਾਂ ਤੋਂ ਪਾਉਂਦਾ ਆ ਰਿਹਾ। ਆ ਲਓ, ਉਦੋਂ ਰੰਬੀ ਹੱਥ 'ਚ ਫੜੀ, ਸਤਿਗੁਰਾਂ ਨੇ ਆਪਣੀ ਛਾਤੀ 'ਚ ਮਾਰੀ, ਚੌਹਾਂ ਜੁਗਾਂ ਦੇ ਜੰਜੂ ਕੱਢ ਕੇ ਬਾਹਰ ਰੱਖ ਦਿੱਤੇ। ਕਹਿੰਦੇ ਕੱਲਾ ਕੱਲਾ ਗਿਣ ਲਓ। ਸੁਣ ਕੇ ਜਰਾ।
ਗੁਰੂ ਰਵਿਦਾਸ ਜੀ ਕਚਹਿਰੀ ਵਿੱਚ ਕਹਿਣ ਲੱਗੇ, ਗੁਰੂ ਰਵਿਦਾਸ ਜੀ ਕਚਹਿਰੀ ਵਿੱਚ ਕਹਿਣ ਲੱਗੇ, ਸੱਚ ਝੂਠ ਦਾ ਕਰਾਂਗਾ ਨਤਾਰ ਲੋਕੋ। ਇੱਕ ਜੰਜੂ ਦੀ ਕੀ ਤੁਸੀਂ ਗੱਲ ਕਰਦੇ ਆ, ਲੋ ਚੁੱਕ ਲੋ ਜੁਗਾਂ ਦੇ ਜੰਜੂ ਚਾਰ ਲੋਕੋ।
ਕਹਿੰਦੇ
ਪੱਥਰੀ ਤਾਰਨ ਲਈ ਤੁਸੀਂ ਮਜਬੂਰ ਕੀਤਾ, ਤੇ ਦਿੱਤੀ ਪੱਥਰੀ ਵੀ ਕੰਘਾਂ ਉੱਤੇ ਤਾਰ ਲੋਕੋ। ਤੁਹਾਡੇ ਜ਼ੁਲਮਾਂ ਨੂੰ ਵੇਖ ਧਰਤੀ ਰੋਣ ਲੱਗੀ, ਲੈਣਾ ਪੈ ਗਿਆ ਏ ਮੈਨੂੰ ਅਵਤਾਰ ਲੋਕੋ।
ਇੱਥੇ ਕੀ ਲੱਗੇ ਕਹਿਣ, ਜਰਾ ਗੌਰ ਹੋਵੇ।
ਚੱਚਾ ਚੰਮ ਹੁੰਦਾ, ਮੰਮਾ ਮਾਸ ਹੁੰਦਾ, ਉਹ ਨਾੜੀਆਂ ਹੈ ਜਿਹੜਾ ਕੰਨਾ ਲਾਇਆ। ਰਾਰਾ ਰਤ ਹੁੰਦਾ, ਜਿਹਨੂੰ ਖੂਨ ਕਹਿੰਦੇ। ਐਦਾਂ ਬਣਦਾ ਹੈ ਚੱਚਾ ਮੰਮੇ ਨੂੰ ਕੰਨਾ, ਰਾਰਾ ਚਮਾਰ ਲੋਕੋ। ਵਿਜੇ ਹੰਸ ਏ ਕਲਾਕਾਰੀ ਪਰਮਾਤਮਾ ਦੀ, ਇੱਥੇ ਸਾਰਿਆਂ ਨੂੰ ਕਰੋ ਤੁਸੀਂ ਪਿਆਰ ਲੋਕੋ, ਇੱਥੇ ਸਾਰਿਆਂ ਨੂੰ ਕਰੋ ਤੁਸੀਂ ਪਿਆਰ ਲੋਕੋ।